Bohlian ਵਾਲੇ Rashpal ਨੇ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਉਧਰ ਸਾਡਾ ਵੀਰ ਹੈਪੀ ਗਿੱਲ ਆਇਆ ਹੋਇਆ, ਗੋਲਡੀ ਗਿੱਲ ਕਹਿੰਦੇ ਕੈਨੇਡਾ ਜਾ ਵਸਿਆ ਤੇ ਨੌਜਵਾਨ ਸਾਡਾ ਲਾਲੀ ਗਿੱਲ ਕੈਨੇਡਾ, ਸਰਬਜੀਤ ਗਿੱਲ ਹੋਰੀ ਮਾਣ ਕਰਦੇ ਆ। ਉੱਥੇ ਵੀਰ ਗੁਰਮੀਤ ਸਿੰਘ ਪੁੱਜਾ ਹੈ ਔੜਗੜੀਆ, ਵੀਰਾਂ ਦਾ ਧੰਨਵਾਦ ਹੈ। ਆ ਕਬੱਡੀ ਕਹਿੰਦੇ ਨੌਜਵਾਨ ਗੋਰੇ ਦੀ ਤੇ ਦੂਜੇ ਪਾਸੇ ਹਰਮਨ ਹੈ ਜਲਾਲਪੁਰੀਆ। ਉਹ ਚੜ ਗਿਆ ਸੱਤ ਦੀ ਪੁਲੀ ਤੇ, ਬੜਾ ਥਾੜ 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 ਵੱਜਦੀ ਆ ਕਿ ਤੂੰ ਵੀ ਛੱਡ ਦੇ ਛੋਟਿਆ ਵੀਰਾ, ਉਹ ਕਰਨੀ ਰੀਸ ਸ਼ਰਾਬੀਆਂ ਦੀ।
ਆਹ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੇ, ਆਹ ਦੇਖ ਪਟਾਕੇ ਪੈਂਦੇ, ਪਟਾਕੇ ਪੈਂਦੇ ਐ ਉਹ ਗੁਰਦਾਸਪੁਰ ਵਾਲੇ।
ਗੋਰਿਆ ਗੱਭਰੂ ਨੌਜਵਾਨਾ ਪਾ ਕੌਡੀ, ਗੋਰਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਸਰੀਰ ਵੇਖੀਏ ਮੁੰਡੇ ਦਾ।
ਇਹਦਾ ਮੰਮਣ ਪਿੰਡ ਆ ਮੇਰੇ ਵੀਰੋ, ਗੋਰਾ ਨਾਮ ਆ ਔਰ ਯਾਰੀ ਗੁਰਮੁਖ ਡੇਰਾ ਪਠਾਣਾ ਵਾਲੇ ਦੇ ਨਾਲ ਆ, ਜਿਹੜਾ ਨਿਊਜ਼ੀਲੈਂਡ ਰਹਿੰਦਾ ਮੇਰੇ ਵੀਰੋ। ਨਿਊਜ਼ੀਲੈਂਡ ਦਾ ਆਕਲੈਂਡ ਸ਼ਹਿਰ ਹੈ, ਆਕਲੈਂਡ ਸ਼ਹਿਰ ਦੇ ਵਿੱਚ ਕਮਲ ਤੇ ਮਨਜੋਤ ਸੁੱਖਾ ਰਾਜੂ ਪਿੰਡੇ ਟੌਪ ਦੇ ਪ੍ਰਮੋਟਰ ਹੈ, ਉਹ ਪੱਕੇ ਤੌਰ ਤੇ ਜਾ ਵਸੇ ਹੈ, ਉਹਨਾਂ ਨਾਲ ਯਾਰੀ ਹੈ। ਵੇਰੇ ਵਾਲਾ ਲਵਲੀ ਇੱਕ ਡਾ ਕੇ ਖੜ ਗਿਆ, ਅੱਜ ਵੇਰਿਆ ਫਿਰਦਾ ਪਰ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਆ ਦੱਬਦਾ ਕਿੱਥੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ।
ਪਰ ਦੱਬਦਾ ਕਿੱਥੇ ਆ ਗੋਰਾ ਮੰਮਣਾ।
ਪੰਜ ਹਜ਼ਾਰ, ਦਸ ਦਸ ਹਜ਼ਾਰ, ਕਿਹਦੇ ਦੋ ਦੋ ਜੱਫਿਆਂ ਤੇ ਲਾਵਾਂ, ਕਿਹਦੇ ਦੋ ਦੋ ਜੱਫਿਆਂ ਤੇ ਲਾਵਾਂ। ਸਾਡਾ ਮਨੂ ਕਿਤੇ ਨਜ਼ਰ ਨਹੀਂ ਆਉਂਦਾ, ਵਿਛਾਣੇ ਪਿੰਡ ਵਾਲਾ ਸਾਨੂੰ ਕਿਤੇ ਮਨੂ ਨਹੀਂ ਲੱਭਦਾ। ਕਿ ਮੰਨਿਆ ਬਗੈਰ ਤੇਰੇ ਓਏ ਜ਼ਿੰਦਗੀ ਗੁਜ਼ਰ ਜਾਊ, ਪਰ ਤੂੰ ਜੇ ਹੁੰਦਾ ਤੇ ਗੱਲ ਹੋਰ ਹੋਣੀ ਸੀ, ਓਏ ਤੂੰ ਜੇ ਹੁੰਦਾ ਤੇ ਗੱਲ ਹੋਰ ਹੋਣੀ ਸੀ। ਆਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ ਗੋਰਾ ਕਬੱਡੀ ਪਾ ਰਿਹਾ ਹੈ, ਇੱਕ ਤਕੜਾ ਨੰਬਰ ਨੌਜਵਾਨ ਨੇ ਜੋੜ ਦਿੱਤਾ ਹੈ। ਪੈਂਦੀ ਕਬੱਡੀ ਗੋਰਾ ਮੰਮਣ ਕੇ ਪਿੰਡ ਦਾ। ਜਦੋਂ ਮੰਮਣ ਕੇ ਪਿੰਡ ਦਾ ਨਾਂ ਲੈਂਦੇ ਆ ਤੇ ਮਹਿੰਦਰ ਸਿੰਘ ਜੀ ਦਾ ਨਾਂ ਆਪ ਮੁਹਾਰੇ ਜਿਹੜਾ ਬੁੱਲਾਂ ਦੇ ਉੱਪਰ ਆ ਜਾਂਦਾ ਹੈ। ਉਧਰ ਕਹਿੰਦੇ ਵੀ ਖੁਜਾਲੇ ਵਾਲਾ ਅਜਮੇਰ ਵੀ ਆਇਆ ਹੋਇਆ ਹੈ। ਦੋ ਹਜ਼ਾਰ ਸੋਲਾਂ ਦਾ, ਦੋ ਹਜ਼ਾਰ ਸਤਾਰਾਂ ਦਾ ਟਾਈਮ ਮੈਨੂੰ ਯਾਦ ਹੈ ਵੀ ਅਸੀਂ ਸਪੇਨ ਦੇ ਵਿੱਚ ਇਕੱਠੇ ਸੀ, ਅਸੀਂ ਬਾਰਸਲੋਨਾ ਦੇ ਵਿੱਚ ਇਕੱਠੇ ਸੀ, ਅਸੀਂ ਬੈਲਜੀਅਮ ਇਕੱਠੇ ਸੀ, ਅਸੀਂ ਫਰਾਂਸ ਇਕੱਠੇ ਸੀ, ਅਸੀਂ ਪੈਰਿਸ ਇਕੱਠੇ ਸੀ। ਪਰ ਆਹ ਕਹਿੰਦੇ ਗੋਰਾ ਨੌਜਵਾਨ ਇੱਕ ਤਗੜਾ ਨੰਬਰ ਜੋੜਦਾ ਹੈ। ਜਸਵਿੰਦਰ ਕਲਸੀ।